ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਵੋਟਾਂ ਵੇਲੇ ਬਾਪੂ ਕਹਿੰਦੇ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਆਖਿਰਕਾਰ ਇਹ ਹੋ ਕੀ ਕਿਉਂ ਹੋ ਰਿਹਾ ਹੈ। ਭਾਜੀ, ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਸੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਰਨਤਾਰਨ ਦੀਆਂ, ਜਿੱਥੇ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਵੱਡਾ ਦਫ਼ਤਰ ਹੈ, ਜਿਹਦੇ ਅੰਦਰ ਲੀਡਰ ਵੀ ਬੈਠੇ ਹੋਏ ਸੀਗੇ, ਪਰ sherry kalsi ਜਿਹੜੇ ਨੇ ਉਹ ਇੱਥੋਂ ਦੀ ਪਿੱਛੋਂ ਦੀ ਆਹ ਵਾਲਾ ਰਸਤਾ ਤੁਸੀਂ ਦੇਖ ਲਓ, ਆਹ ਰਸਤੇ ਤੋਂ sherry kalsi ਨਿਕਲ ਕੇ ਪਿੱਛੇ ਨੂੰ ਚਲੇ ਗਏ। ਇਹ ਨਹੀਂ ਕਿ ਤੁਸੀਂ ਆਮ ਲੋਕਾਂ ਨੂੰ ਜਿਹੜੇ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਨੇ ਉਹਨਾਂ ਨੂੰ ਤੁਸੀਂ ਮਿਲ ਕੇ ਜਾਓ। ਤੁਸੀਂ ਆਹ ਤਸਵੀਰਾਂ ਤੁਹਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਅੱਗੇ ਨੂੰ ਅੱਗੇ ਨੂੰ ਜਿਹੜਾ ਕੂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉੱਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਵੋਟਾਂ ਵੇਲੇ ਬਾਪੂ ਕਹਿੰਦੇ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਆਖਿਰਕਾਰ ਇਹ ਹੋ ਕੀ ਕਿਉਂ ਹੋ ਰਿਹਾ। ਭਾਜੀ, ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ। ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਸੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਰਨਤਾਰਨ ਦੀਆਂ, ਜਿੱਥੇ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਵੱਡਾ ਦਫ਼ਤਰ ਹੈ ਜਿਹਦੇ ਅੰਦਰ ਲੀਡਰ ਵੀ ਬੈਠੇ ਹੋਏ ਸੀਗੇ, ਪਰ sherry kalsi ਜਿਹੜੇ ਨੇ ਉਹ ਇੱਥੋਂ ਦੀ ਪਿੱਛੋਂ ਦੀ ਆਹ ਵਾਲਾ ਰਸਤਾ ਤੁਸੀਂ ਦੇਖ ਲਓ, ਆਹ ਰਸਤੇ ਤੋਂ sherry kalsi ਨਿਕਲ ਕੇ ਪਿੱਛੇ ਨੂੰ ਚਲੇ ਗਏ। ਇਹ ਨਹੀਂ ਕਿ ਤੁਸੀਂ ਆਮ ਲੋਕਾਂ ਨੂੰ ਜਿਹੜੇ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਨੇ ਉਹਨਾਂ ਨੂੰ ਤੁਸੀਂ ਮਿਲ ਕੇ ਜਾਓ। ਤੁਸੀਂ ਆਹ ਤਸਵੀਰਾਂ ਤੁਹਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਅੱਗੇ ਨੂੰ ਅੱਗੇ ਨੂੰ ਜਿਹੜਾ ਕੂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਘੱਟ ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਵੋਟਾਂ ਵੇਲੇ ਬਾਪੂ ਕਹਿੰਦੇ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਆਖਿਰਕਾਰ ਇਹ ਹੋ ਕੀ ਕਿਉਂ ਹੋ ਰਿਹਾ ਹੈ। ਭਾਜੀ, ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਸੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਰਨਤਾਰਨ ਦੀਆਂ, ਜਿੱਥੇ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਵੱਡਾ ਦਫ਼ਤਰ ਹੈ ਜਿਹਦੇ ਅੰਦਰ ਲੀਡਰ ਵੀ ਬੈਠੇ ਹੋਏ ਸੀਗੇ, ਪਰ sherry kalsi ਜਿਹੜੇ ਨੇ ਉਹ ਇੱਥੋਂ ਦੀ ਪਿੱਛੋਂ ਦੀ ਆਹ ਵਾਲਾ ਰਸਤਾ ਤੁਸੀਂ ਦੇਖ ਲਓ, ਆਹ ਰਸਤੇ ਤੋਂ sherry kalsi ਨਿਕਲ ਕੇ ਪਿੱਛੇ ਨੂੰ ਚਲੇ ਗਏ। ਇਹ ਨਹੀਂ ਕਿ ਤੁਸੀਂ ਆਮ ਲੋਕਾਂ ਨੂੰ ਜਿਹੜੇ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਨੇ ਉਹਨਾਂ ਨੂੰ ਤੁਸੀਂ ਮਿਲ ਕੇ ਜਾਓ। ਤੁਸੀਂ ਆਹ ਤਸਵੀਰਾਂ ਤੁਹਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਅੱਗੇ ਨੂੰ ਅੱਗੇ ਨੂੰ ਜਿਹੜਾ ਕੂਚ ਕਰਦੇ ਹੋਏ ਨਜ਼ਰ ਆ ਰਹੇ ਨੇ।
ਚਲਾ ਦੀਆਂ
ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਤਾਂ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ, ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਤਰਨਤਾਰਨ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਾਹਰ ਦੀਆਂ। ਆ ਤੁਸੀਂ ਚੋਣ ਦਫ਼ਤਰ ਦੇਖ ਸਕਦੇ ਹੋ, ਮੁੱਖ ਚੋਣ ਦਫ਼ਤਰ ਹੈ ਤੇ ਉੱਥੇ ਧਰਨਾ ਲੱਗ ਚੁੱਕਾ ਹੈ। ਆਰਟ ਐਂਡ ਕਰਾਫਟ ਦੇ ਜਿਹੜੇ ਭਰਤੀਆਂ ਪੂਰੀਆਂ ਨੂੰ ਲੈ ਕੇ ਲਗਾਤਾਰ ਜਿਹੜੇ ਲੋਕ ਨੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਪੰਤਾ ਮਰ ਗਿਆ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੁੱਗੇ ਪਾੜਤੇ ਹਾਏ ਹਾਏ, ਕੱਪੜੇ ਪਾੜਤੇ ਹਾਏ ਹਾਏ, ਝੰਡਾ ਮਰ ਗਿਆ ਹਾਏ ਹਾਏ, ਪੰਜਾਬ ਨੂੰ ਲੁੱਟ ਗਿਆ ਹਾਏ ਹਾਏ, ਪੰਤਾ ਮਰ ਗਿਆ ਹਾਏ ਹਾਏ, ਗੱਪੀ ਮੁੱਖ ਮੰਤਰੀ ਮੁਰਦਾਬਾਦ, ਗੱਪੀ ਮੁੱਖ ਮੰਤਰੀ ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ।
ਤਾਂ ਤੁਸੀਂ ਵੇਖ ਰਹੇ ਹੋ ਸਾਹਮਣੇ ਜਿਹੜਾ ਹੈ ਕਿ ਉਧਰੋਂ ਦੀ sherry kalsi ਉਧਰੋਂ ਦੀ ਚਲੇ ਗਏ ਨੇ। ਇਹ ਨਹੀਂ ਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲ ਕੇ ਜਾਇਆ ਜਾਏ ਜਿਨ੍ਹਾਂ ਨੇ ਧਰਨਾ ਲਾਇਆ। ਉਧਰ ਕੈਮਰਾਮੈਨ ਉਹ ਤੁਸੀਂ ਜ਼ੂਮ ਕਰਕੇ ਦੇਖੋ, sherry kalsi ਜਿਹੜੇ ਨੇ ਉਹ ਪਿੱਛੋਂ ਦੀ ਨਿਕਲ ਗਏ ਨੇ। sherry kalsi ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਉਹ ਚਲੇ ਗਏ ਨੇ ਉੱਥੋਂ ਦੀ। ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਆਖਿਰਕਾਰ ਇਹ ਹੋ ਕੀ ਕਿਉਂ ਹੋ ਰਿਹਾ। ਭਾਜੀ, ਤੁਹਾਨੂੰ ਵੇਖ ਕੇ sherry kalsi ਪਿੱਛੋਂ ਦੀ ਨਿਕਲ ਗਏ ਨੇ, ਇਹ ਨਹੀਂ ਕਿ ਤੁਹਾਨੂੰ ਮਿਲ ਕੇ ਜਾਣ, ਇੱਥੋਂ ਨਿਕਲ ਕੇ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਭਗੌੜੇ ਤੇ ਭੱਜੇ ਹੋਏ ਹੈਗੇ ਆ, ਤੁਸੀਂ ਦੇਖ ਹੀ ਸਕਦੇ ਹੋ। ਜੇ ਇਹਨਾਂ ਦੇ ਵਿੱਚ ਕਿਸੇ ਤਰੀਕੇ ਦਾ ਕਿਸੇ ਤਰੀਕੇ ਦਾ ਵੀ ਇਹਨਾਂ ਦੇ ਵਿੱਚ ਹੁੰਦਾ, ਜੇ ਅਸੀਂ ਝੂਠੇ ਹੁੰਦੇ ਤਾਂ ਇੱਥੇ ਆ ਕੇ ਗੱਲ ਕਰਦੇ। ਗੱਲ ਕਰਨੀ ਤਾਂ ਬਹੁਤ ਹੀ ਦੂਰ ਹੈ। ਇਹਨਾਂ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ ਸਾਰੇ ਹਮੇਸ਼ਾ ਮੀਟਿੰਗਾਂ ਤੋਂ ਭੱਜਦੇ ਆ। ਜੇ ਇੱਥੋਂ ਭੱਜ ਗਏ ਤਾਂ ਕੋਈ ਵੱਡੀ ਗੱਲ ਨਹੀਂ।
ਸੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਰਨ ਤਾਰਨ ਦੀਆਂ, ਜਿੱਥੇ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਵੱਡਾ ਦਫ਼ਤਰ ਹੈ, ਜਿਹਦੇ ਅੰਦਰ ਲੀਡਰ ਵੀ ਬੈਠੇ ਹੋਏ ਸੀਗੇ, ਪਰ sherry kalsi ਜਿਹੜੇ ਨੇ ਉਹ ਇੱਥੋਂ ਦੀ ਪਿੱਛੋਂ ਦੀ ਆਹ ਵਾਲਾ ਰਸਤਾ ਤੁਸੀਂ ਦੇਖ ਲਓ, ਆਹ ਰਸਤੇ ਤੋਂ sherry kalsi ਨਿਕਲ ਕੇ ਪਿੱਛੇ ਨੂੰ ਚਲੇ ਗਏ। ਇਹ ਨਹੀਂ ਕਿ ਤੁਸੀਂ ਆਮ ਲੋਕਾਂ ਨੂੰ ਜਿਹੜੇ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਨੇ ਉਹਨਾਂ ਨੂੰ ਤੁਸੀਂ ਮਿਲ ਕੇ ਜਾਓ। ਤੁਸੀਂ ਆਹ ਤਸਵੀਰਾਂ ਤੁਹਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਅੱਗੇ ਨੂੰ ਅੱਗੇ ਨੂੰ ਜਿਹੜਾ ਕੂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਘੱਟ ਯਾਰ।
ਬਾਬੇ ਦੇ ਕੋਲ ਕੁਝ ਨਹੀਂ, ਕਦੇ ਕਹਿੰਦੇ ਲੋਕਾਂ ਦੀ ਆਵਾਜ਼।